ਦੀ ਮੈਂ ਟੈਸਟੀਮਨੀ ਸੁਣ ਰਿਹਾ। ਤੇ ਪਰਮੇਸ਼ਵਰ ਨੇ ਜਦੋਂ ਉਹਨੂੰ ਉਠਾਇਆ ਆਪਣੇ ਕੰਮ ਦੇ ਲਈ, ਸੇਵਾ ਦੇ ਲਈ, ਤਾਂ ਕਹਿੰਦਾ ਮੈਂ ਪ੍ਰਭੂ ਦੇ ਅੱਗੇ ਇੱਕੋ ਗੱਲ ਸੁੱਖੀ ਸੀਗੀ ਕਿ ਪ੍ਰਭੂ, ਮੈਨੂੰ ਆਪਣੀ ਚਿੰਤਾ ਨਹੀਂ ਹੈ, ਮੈਨੂੰ ਤੇਰੇ ਰਾਜ ਦੀ ਚਿੰਤਾ ਹੈ ਕਿ ਪ੍ਰਭੂ, ਮੇਰੇ ਜੀਵਨ ਤੋਂ ਬਹੁਤ ਸਾਰਾ ਫਲ ਤੇਰੇ ਭਵਨ ਦੇ ਵਿੱਚ ਆਏ, ਬਹੁਤ ਸਾਰਾ ਫਲ ਤੇਰੇ ਘਰ ਦੇ ਵਿੱਚ ਆਏ, ਮੈਨੂੰ ਇਸ ਗੱਲ ਦੀ ਚਿੰਤਾ ਹੈ। ਤਾਂ ਪਾਦਰੀ ਦੱਸਦਾ, ਕਹਿੰਦਾ ਕਿ ਮੈਂ ਜਿਸ ਟਾਈਮ ਪ੍ਰਭੂ ਤੋਂ ਇਹ ਗੱਲ ਮੰਗੀ ਸੀ, ਉਸ ਟਾਈਮ ਦੇ ਵਿੱਚ ਕਹਿੰਦਾ ਮੈਂ ਖੁਦ ਮੱਝਾਂ ਵਾਲੇ ਕਮਰੇ ਦੇ ਵਿੱਚ ਸੌਂਦਾ ਹੁੰਦਾ ਸੀ, ਮੇਰੇ ਕੋਲ ਆਪਣੀ ਜਗ੍ਹਾ ਨਹੀਂ ਸੀ। ਇੱਕ ਸਾਈਡ ਤੇ ਕਹਿੰਦਾ ਮੈਂ ਕਮਰਾ ਸੀਗਾ, ਵੱਡਾ ਸਾਰਾ ਕਮਰਾ, ਹਾਲ ਬਣਿਆ ਹੈ ਮੱਝਾਂ ਵਾਲਾ ਜਿਹੜਾ, ਉਹਦੇ ਵਿੱਚ ਇੱਕ ਸਾਈਡ ਤੇ ਪਸ਼ੂ ਬੰਨ੍ਹੇ ਨੇ, ਵਿਚਾਲੇ ਪਰਦਾ ਲਾਤਾ, ਪੱਲੀਆਂ ਲੈ ਕੇ ਕਿਸੇ ਤੋਂ, ਗੱਟੇ ਲੈ ਕੇ ਪੱਲੀਆਂ ਤਿਆਰ ਕਰਕੇ ਪਰਦਾ ਲਾਤਾ, ਪਰ ਇੱਕ ਸਾਈਡ ਤੇ ਕਹਿੰਦਾ ਮੇਰਾ ਖਾਣਾ ਪਕਾਣਾ ਤੇ ਉੱਥੇ ਹੀ ਮੈਂ ਸੌਂ ਜਾਣਾ। ਤੇ ਮੇਰੀ ਵਾਈਫ ਕਹਿੰਦਾ ਨਾਲ ਸੀ, ਇੱਕ ਬੱਚਾ ਸੀ ਛੋਟਾ ਜਿਹਾ। ਔਰ ਇੰਨੀ ਕਹਿੰਦਾ ਗਰੀਬੀ, ਮੈਂ ਕਦੇ ਰੱਬ ਤੋਂ ਇਹ ਨਹੀਂ ਸੀ ਮੰਗਿਆ ਕਿ ਪ੍ਰਭੂ ਮੇਰੀ ਗਰੀਬੀ ਨੂੰ ਖਤਮ ਕਰ। ਕਹਿੰਦਾ ਮੈਂ ਇਹ ਗੱਲ ਕਦੇ ਨਹੀਂ ਸੀ ਰੱਬ ਤੋਂ ਮੰਗੀ ਕਿ ਪ੍ਰਭੂ ਮੇਰੀ ਗਰੀਬੀ ਨੂੰ ਖਤਮ ਕਰ। ਮੈਂ ਕਿਹੜੀ ਗੱਲ ਮੰਗੀ ਸੀ? ਪ੍ਰਭੂ ਤੇਰੇ ਰਾਜ ਵਿੱਚ ਵਾਧਾ, ਤੇਰੇ ਰਾਜ ਵਿੱਚ ਕੀ ਹੋਵੇ? ਵਾਧਾ ਹੋਵੇ। ਜਿਹੜਾ ਪਰਮੇਸ਼ਵਰ ਸਾਡੀ ਸੋਚਾਂ, ਸਾਡੇ ਵਿਚਾਰਾਂ ਨੂੰ ਜਾਣਨ ਵਾਲਾ ਹੈ, ਉਹ ਇਹ ਵੀ ਜਾਣਦਾ ਹੈ ਕਿ ਸਾਨੂੰ ਕਿਸ ਚੀਜ਼ ਦੀ ਕਮੀ ਹੈ, ਉਹਨਾਂ ਨੂੰ ਪੂਰਾ ਕਰਨ ਵਾਲਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਕਹਿੰਦਾ ਇੱਕ ਸਾਈਡ ਤੇ ਪਸ਼ੂ ਨੇ, ਇੱਕ ਸਾਈਡ ਦੇ ਵਿੱਚੋਂ ਪਰਦਾ ਕੱਢਿਆ, ਉੱਥੇ ਅਸੀਂ ਪਰਿਵਾਰ ਸਮੇਤ ਪੈ ਜਾਣਾ, ਦੁਆ ਵੀ ਉੱਥੇ ਕਰਨੀ, ਖਾਣਾ ਪਕਾਣਾ ਵੀ ਉੱਥੇ। ਹੁਣ ਤਾਂ ਸਿਲੰਡਰ ਨੇ, ਕਹਿੰਦਾ ਉਸ ਟਾਈਮ ਕੋਈ ਸਿਲੰਡਰ ਨਹੀਂ ਸੀ, ਕੋਈ ਕੁਛ ਨਹੀਂ ਸੀ, ਚੁੱਲ੍ਹੇ ਹੋਣੇ, ਅੰਦਰ ਹੀ ਧੂੰ ਹੋਣਾ ਸਾਰਾ, ਬਹੁਤ ਬੁਰੇ ਹਾਲ ਹੋਣੇ। ਪਰ ਰੱਬ ਤੋਂ ਇੱਕੋ ਗੱਲ ਮੰਗੀ ਕਿ ਪ੍ਰਭੂ ਤੇਰੇ ਰਾਜ ਵਿੱਚ ਵਾਧਾ ਚਾਹਣਾ ਕਿ ਮੇਰੀ ਜ਼ਿੰਦਗੀ ਤੋਂ ਬਹੁਤ ਸਾਰਾ ਫਲ ਤੇਰੇ ਭਵਨ ਚ ਆਵੇ। ਤੇ ਕਹਿੰਦਾ ਬੜਾ ਫਲ ਲੈ ਕੇ ਆਇਆ ਫਿਰ। ਉੱਥੋਂ ਤੱਕ ਸੁਸਮਾਚਾਰ ਪਹੁੰਚਾ ਦਿੱਤਾ, ਉੱਥੋਂ ਤੱਕ ਲੋਕਾਂ ਨੂੰ ਗਵਾਹੀਆਂ ਦਿੱਤੀਆਂ ਜਿੱਥੋਂ ਤੱਕ ਕੋਈ ਨਹੀਂ ਸੀ ਪਹੁੰਚ ਸਕਦਾ। ਇੰਨੀ ਕਹਿੰਦਾ ਜ਼ਿਆਦਾ ਮੈਂ ਟੈਸਟੀਮਨੀ ਲੋਕਾਂ ਦੇ ਵਿੱਚ ਸ਼ੇਅਰ ਕੀਤੀ। ਪਰ ਕਹਿੰਦਾ ਜਿੱਦਾਂ ਜਿੱਦਾਂ ਮੈਂ ਪ੍ਰਭੂ ਦਾ ਵਚਨ ਲੈ ਕੇ ਜਾ ਰਿਹਾ ਸੀਗਾ, ਜਿੱਦਾਂ ਜਿੱਦਾਂ ਮੈਂ ਲੋਕਾਂ ਨੂੰ ਦੱਸ ਰਿਹਾ ਸੀਗਾ, ਪ੍ਰਭੂ ਦਾ ਪ੍ਰਚਾਰ ਕਰ ਰਿਹਾ ਸੀਗਾ, ਕਹਿੰਦਾ ਉਦਾਂ ਉਦਾਂ ਮੇਰੇ ਦਿਨ ਬਦਲਣੇ ਸ਼ੁਰੂ ਹੋ ਗਏ। ਕਹਿੰਦਾ ਇੱਕ ਟਾਈਮ ਜਦੋਂ ਮੈਂ ਪਸ਼ੂਆਂ ਵਾਲੇ ਕਮਰੇ ਦੇ ਵਿੱਚ ਰਹਿੰਦਾ, ਇੱਕ ਟਾਈਮ ਕਹਿੰਦਾ ਅੱਜ ਤਿੰਨ ਗੱਡੀਆਂ ਨੇ ਮੇਰੇ ਕੋਲ ਔਰ ਟੌਪ ਦਾ ਮਹਿਲ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਟੌਪ ਦਾ ਘਰ ਬਣਿਆ ਹੈ।
ਕਹਿੰਦਾ ਜਦੋਂ ਸੇਵਕਾਈ ਦੇ ਲਈ ਮੈਂ ਨਿਕਲਿਆ, ਖੁਦ ਮੇਰੇ ਕੋਲ ਕੁਛ ਨਹੀਂ। ਪੁਰਾਣੇ ਟਾਈਮ ਦੇ ਵਿੱਚ ਕਹਿੰਦਾ ਕਿਸੇ ਨੇ ਸਕੂਟਰੀ ਮੈਨੂੰ ਦਾਨ ਕਰਤੀ, ਝੋਲਾ ਪਾਇਆ ਹੈ, ਮੈਂ ਚੱਲਿਆ ਕਹਿੰਦਾ ਪ੍ਰਚਾਰ ਕਰਨ ਦੇ ਲਈ। ਇੱਕ ਘਰ ਦੇ ਵਿੱਚ ਪ੍ਰਚਾਰ ਕੀਤਾ, ਉੱਥੋਂ ਨਿਕਲ ਕੇ ਤਕਰੀਬਨ 40-45 ਕਿਲੋਮੀਟਰ ਉਹਨੇ ਅੱਗੇ ਜਾਣਾ ਸੀਗਾ। ਉਸ ਟਾਈਮ ਬੱਸ ਬੁੱਸ ਦਾ ਕਹਿੰਦਾ ਕੋਈ ਵੀ ਅਤਾ ਪਤਾ ਨਹੀਂ ਸੀ ਹੁੰਦਾ, ਬੜੀ ਔਖੀ ਕੰਡੀਸ਼ਨ। ਜਦੋਂ ਇੱਕ ਘਰ ਤੋਂ ਜਾਣਾ, 40-45 ਕਿਲੋਮੀਟਰ ਅੱਗੇ ਪ੍ਰਚਾਰ ਲੈ ਕੇ ਜਾਣਾ, ਤਾਂ ਤੁਰਨਾ, ਪਤਾ ਨਹੀਂ ਦੂਜੇ ਦਿਨ ਪਹੁੰਚਣਾ ਕਿ ਤੀਜੇ ਦਿਨ ਪਹੁੰਚਣਾ ਕਿ ਉਸੇ ਦਿਨ ਪਹੁੰਚਣਾ। ਪਰ ਕਹਿੰਦਾ ਜਦੋਂ ਮੈਂ ਪ੍ਰਭੂ ਨੇ ਇੱਕ ਫੈਮਿਲੀ ਇਹੋ ਜਿਹੀ ਮਿਲਾਈ ਜਿਹੜੇ ਅੱਛੇ ਖਾਨਦਾਨ ਦੇ ਸੀ, ਅੱਛੇ ਪਰਿਵਾਰ ਦੇ, ਅੱਛਾ ਪਰਿਵਾਰ ਸੀਗਾ। ਜਦੋਂ ਕਹਿੰਦਾ ਪ੍ਰੇਅਰ ਕੀਤੀ, ਰੱਬ ਨੇ ਉਸ ਘਰ ਪਰਿਵਾਰ ਨੂੰ ਬਦਲਿਆ, ਹਾਲਾਤਾਂ ਨੂੰ ਬਦਲਿਆ। ਔਰ ਉਹਨਾਂ ਨੇ ਦੇਖਿਆ ਕਿ ਪਾਦਰੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ, ਬਹੁਤ ਜ਼ਿਆਦਾ ਔਖਾ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਕਹਿੰਦਾ ਮੈਨੂੰ ਸਕੂਟਰੀ ਦਾਨ ਕੀਤੀ। ਰੱਬ ਨੇ ਇੰਤਜ਼ਾਮ ਕਰ ਦਿੱਤਾ ਕਿ 40-40 ਕਿਲੋਮੀਟਰ ਇਹਦੇ ਕੋਲ ਜਾਣ ਦੇ ਲਈ ਕੋਈ ਵਹੀਕਲ ਨਹੀਂ ਹੈ। ਸਭ ਤੋਂ ਪਹਿਲਾਂ ਪਰਮੇਸ਼ਵਰ ਨੇ ਉਹਨੂੰ ਵਹੀਕਲ ਦੇ ਨਾਲ ਬਲੈਸ ਕੀਤਾ ਸੀ। ਕਾਹਦੇ ਲਈ? ਕਿ ਉਹਦਾ ਸੁਸਮਾਚਾਰ ਜਿਵੇਂ ਉਹ ਲੈ ਕੇ ਜਾ ਰਿਹਾ, ਹੋਰ ਤੇਜ਼ੀ ਦੇ ਨਾਲ ਲੈ ਕੇ ਜਾਏ। ਹਾਲੇਲੂਇਆ, ਹਾਲੇਲੂਇਆ। ਕਹਿੰਦੇ ਮੈਂ ਜਦੋਂ ਨਿਕਲਣਾ ਘਰ ਦੇ ਵਿੱਚ, 2-2 ਮਹੀਨੇ, 3-3 ਮਹੀਨੇ ਮੈਂ ਘਰੇ ਵਾਪਸ ਨਹੀਂ ਸੀ ਮੁੜਦਾ ਹੁੰਦਾ। ਔਰ ਜਿਵੇਂ ਜਿਵੇਂ ਜਾਣਾ ਸ਼ੁਰੂ ਕੀਤਾ, ਲੋਕਾਂ ਦੇ ਘਰ ਦੇਖੇ, ਕਿਸੇ ਦੇ ਘਰੇ ਮੈਂ ਮੰਜੇ ਤੇ ਪੈ ਜਾਣਾ ਜਾ ਕੇ, ਬੜੇ ਹਾਲਾਤ ਦੇਖੇ, ਅੱਛੇ ਅੱਛੇ ਘਰ ਦੇਖੇ। ਉਸ ਟਾਈਮ ਦੇ ਵਿੱਚ ਹੀ ਅੱਛੇ ਸਰਦੇ ਲੋਕ, ਅੱਛਾ ਖਾਨਦਾਨ, ਅੱਛਾ ਪਰਿਵਾਰ ਵੇਖਣਾ। ਔਰ ਜਦੋਂ ਕਹਿੰਦਾ ਮੈਂ ਮਹੀਨੇ ਬਾਅਦ, 2 ਮਹੀਨੇ ਬਾਅਦ ਜਦੋਂ ਆਪਣੇ ਘਰ ਦੇ ਵਿੱਚ ਵਾਪਸ ਆਣਾ ਤੇ ਆਪਣੇ ਘਰੇ ਥੱਲੇ ਸਿੰਘਾਸਨ ਤੇ ਪੈ ਜਾਣਾ, ਜਿਹੜਾ ਥੱਲੇ ਉਹਨੇ ਗੱਦਾ ਲਾਇਆ ਨਾ, ਪੱਲੀਆਂ ਵਿਛਾ ਕੇ ਜਿੱਥੇ ਪੈਣਾ, ਕਹਿੰਦਾ ਉੱਥੇ ਮੈਂ ਪੈ ਜਾਣਾ ਤੇ ਮੈਨੂੰ ਬੜਾ ਮਹਿਸੂਸ ਹੋਣਾ ਵੀ ਮੈਂ ਇੰਨੇ ਲੋਕਾਂ ਦੇ ਵਿੱਚ ਰਹਿ ਕੇ ਆਇਆ, ਲੋਕਾਂ ਦੇ ਘਰਾਂ ਦੇ ਵਿੱਚ ਅੱਛਾ ਰਹਿਣ ਦੇ ਲਈ ਅੱਛਾ ਇੰਤਜ਼ਾਮ ਹੁੰਦਾ ਸੀ, ਲੇਕਿਨ ਮੈਂ ਆਪਣੇ ਘਰ ਚ ਆਣਾ ਤਾਂ ਮੇਰੇ ਬਹੁਤ ਬੁਰੇ ਹਾਲ ਨੇ। ਕਹਿੰਦਾ ਫਿਰ ਵੀ ਮੈਂ ਰੱਬ ਤੋਂ ਨਹੀਂ ਮੰਗਿਆ ਸੀ ਕਿ ਪ੍ਰਭੂ ਮੈਨੂੰ ਘਰ ਦੇ, ਫਿਰ ਵੀ ਨਹੀਂ ਮੈਂ ਮੰਗਿਆ ਸੀ ਕਿ ਪ੍ਰਭੂ ਮੈਨੂੰ ਜਗ੍ਹਾ ਦੇ। ਕਹਿੰਦਾ ਮੈਂ ਫਿਰ ਵੀ ਉਸ ਵਕਤ ਵੀ ਇਹ ਪ੍ਰੇਅਰ ਕਰ ਰਿਹਾ ਸੀਗਾ ਕਿ ਪ੍ਰਭੂ, ਬਹੁਤ ਸਾਰਾ ਫਲ ਮੇਰੀ ਜੀਵਨ ਦੇ ਵਿੱਚੋਂ, ਮੇਰੀ ਜ਼ਿੰਦਗੀ ਦੇ ਵਿੱਚੋਂ ਤੇਰੇ ਭਵਨ ਚ ਆਵੇ। ਹਾਲੇਲੂਇਆ। ਤੇਰੇ ਰਾਜ ਵਿੱਚ ਬਹੁਤ ਸਾਰਾ ਫਲ ਮੈਂ ਲੈ ਕੇ ਆਵਾਂ। ਤੇ ਕਹਿੰਦਾ ਇੱਕ ਦਿਨ ਮੈਂ ਮਨ ਦੇ ਵਿੱਚ ਇਹੀ ਸੋਚ ਹੀ ਰਿਹਾ ਸੀਗਾ ਕਿ ਮੈਂ ਇੰਨਾ ਕੁਛ, ਮੈਂ ਲੋਕਾਂ ਦੇ ਘਰੇ ਇੰਨਾ ਜਾਂਦਾ ਵਾਂ, ਮੈਨੂੰ ਅੱਛੀ ਜਗ੍ਹਾ ਮਿਲਦੀ ਬੈਠਣ ਦੇ ਲਈ, ਸੌਣ ਦੇ ਲਈ, ਖਾਣ ਪੀਣ ਦੇ ਲਈ, ਲੇਕਿਨ ਮੈਂ ਆਪਣੇ ਘਰ ਦੇ ਵਿੱਚ ਆਣਾ ਤੇ ਕਿਸ ਰੂਮ 'ਚ ਬਹਿਣਾ? ਪਸ਼ੂਆਂ ਵਾਲੇ ਰੂਮ ਦੇ ਵਿੱਚ, ਪਸ਼ੂਆਂ ਵਾਲੇ ਰੂਮ ਦੇ ਵਿੱਚ। ਪਰ ਅਸਲ ਦੇ ਵਿੱਚ ਕਿਸੇ ਨੂੰ ਪਾਦਰੀ ਦੀ ਕੰਡੀਸ਼ਨ ਦਾ, ਪਾਸਟਰ ਦੀ ਕੰਡੀਸ਼ਨ ਦਾ ਪਤਾ ਨਹੀਂ ਸੀਗਾ।
ਵੀ ਇਹ ਉੱਚੇ ਘਰਾਣੇ ਦਾ ਹੈ, ਇਹ ਸਰਦਾ ਹੈ ਘਰੋਂ ਕਿ ਨਹੀਂ ਸਰਦਾ, ਇਹਦੇ ਕੋਲ ਕੁਝ ਹੈ ਕਿ ਨਹੀਂ ਹੈ, ਨਹੀਂ ਪਤਾ। ਪਰ ਲੋਕਾਂ ਦੇ ਦਿਲਾਂ ਨੂੰ ਖੁਦਾ ਨੇ ਬਦਲਿਆ। ਔਰ ਧਿਆਨ ਦੇ ਨਾਲ ਸਿੱਖਣਾ, ਜਿਹੜਾ ਪਸ਼ੂਆਂ ਦੇ ਕਮਰੇ ਵਿੱਚ ਸੌਣ ਵਾਲਾ, ਜਿੱਦਾਂ ਹੀ ਉਹਨੇ ਕਹਿੰਦਾ ਮੈਂ ਸੋਚਿਆ, ਅਜੇ ਮੈਂ ਮੰਗਿਆ ਨਹੀਂ, ਖੁਦਾ ਤੋਂ ਸੋਚਿਆ, ਔਰ ਪਰ ਫਿਰ ਵੀ ਕਹਿੰਦਾ ਮੈਂ ਸੋਚ ਦੇ ਵਿੱਚ ਵੀ ਇਹ ਰੱਖਦਾ ਸੀ ਕਿ ਪ੍ਰਭੂ, ਬਹੁਤ ਸਾਰਾ ਫਲ ਮੇਰੇ ਜੀਵਨ ਤੋਂ, ਮੇਰੀ ਜ਼ਿੰਦਗੀ ਤੋਂ ਤੇਰੇ ਰਾਜ 'ਚ ਆਵੇ। ਤੇ ਪ੍ਰਭੂ ਨੇ ਉਹਨੂੰ ਨਵੇਂ ਘਰ ਦੇ ਨਾਲ ਵੀ ਬਰਕਤ ਦੇ ਦਿੱਤੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਕਾਹਦੇ ਲਈ ਮੰਗ ਰਿਹਾ ਸੀ? ਪ੍ਰਭੂ ਦੇ ਰਾਜ ਦੇ ਲਈ। ਬੁਰੇ ਕੰਮਾਂ ਦੇ ਵਿੱਚ ਉਡਾਣ ਦੇ ਲਈ ਨਹੀਂ, ਮਾੜੇ ਕੰਮਾਂ ਦੇ ਵਿੱਚ ਉਡਾਣ ਦੇ ਲਈ ਨਹੀਂ। ਕਾਹਦੇ ਲਈ ਮੰਗ ਰਿਹਾ ਸੀ? ਪ੍ਰਭੂ ਦੇ ਕੰਮ ਦੇ ਵਿੱਚ ਵਾਧੇ ਦੇ ਲਈ। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ, ਹਾਲੇਲੂਇਆ। ਤੁਸੀਂ ਖੁਦਾ ਤੋਂ ਮੰਗੋ, ਨਾ ਮੰਗੋ, ਪਰਮੇਸ਼ਵਰ ਤੁਹਾਡੇ ਮੰਗਣ ਤੋਂ ਪਹਿਲਾਂ ਜਾਣਦਾ ਹੈ ਕਿ ਤੁਹਾਨੂੰ ਕਿੰਨਾਂ ਚੀਜ਼ਾਂ ਦੀ ਲੋੜ ਹੈ, ਪਰ ਉਸ ਤੋਂ ਪਹਿਲਾਂ ਤੁਹਾਨੂੰ ਆਪਣੇ ਅੰਦਰ ਨੂੰ ਸਾਫ਼ ਕਰਨਾ ਪਏਗਾ, ਤੁਹਾਨੂੰ ਆਪਣੇ ਆਪ ਨੂੰ ਸਾਫ਼ ਕਰਨਾ ਪਏਗਾ। ਇੰਨੀ ਤੁਹਾਡੇ ਅੰਦਰ ਸਫਾਈ ਹੋਏ ਕਿ ਪਰਮੇਸ਼ਵਰ ਤੁਹਾਡੀ ਸਫਾਈ ਨੂੰ ਦੇਖ ਕੇ, ਤੁਹਾਡੇ ਅੰਦਰ ਨੂੰ ਦੇਖ ਕੇ ਖੁਦਾ ਤੁਹਾਨੂੰ ਬਹੁਤਾ ਪ੍ਰਤੀਫਲ ਦੇਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ।